ਪੀਐਨ ਮੀਡੀਆ ਦੇ ਨਾਲ ਜੁੜੇ ਹੋ, ਮੈਂ ਰਜਿੰਦਰ ਸਿੰਘ ਸਭਰਾਜ। ਜੇ ਗੱਲ ਕੀਤੀ ਜਾਵੇ ਤਾਂ ਕੌਮੀ ਇਨਸਾਫ ਮੋਰਚਾ ਸਿੱਖਾਂ ਦੀਆਂ ਵੱਡੀਆਂ ਪ੍ਰਮੁੱਖ ਮੰਗਾਂ ਨੂੰ ਲੈ ਕੇ ਚੰਡੀਗੜ੍ਹ ਅਤੇ ਮੋਹਾਲੀ ਦੀਆਂ ਸਰਹੱਦਾਂ ਦੇ ਉੱਪਰ ਨਿਰੰਤਰ ਕਈ ਮਹੀਨਿਆਂ ਤੋਂ ਚੱਲ ਰਿਹਾ ਹੈ। ਇਸੇ ਲੈ ਇਸੇ ਮੋਰਚੇ ਨੂੰ ਲੈ ਕੇ ਜੇ ਗੱਲ ਕੀਤੀ ਜਾਵੇ ਤਾਂ ਭਾਰਤ ਦੇ ਵੱਖ-ਵੱਖ ਹਿੱਸਿਆਂ ਤੋਂ ਆਏ ਹੋਏ ਲੋਕਾਂ ਦਾ ਵੱਡਾ ਸਮਰਥਨ ਮਿਲਿਆ। ਛੱਬੀ ਜਨਵਰੀ ਨੂੰ ਇੱਕ ਵਾਰ ਲੋਕਾਂ ਨੇ ਜਿਹੜਾ ਸੀ ਵੱਡਾ ਇਕੱਠ ਦਿਖਾ ਦਿੱਤਾ ਔਰ ਇਸੇ ਇਕੱਠ ਦੇ ਦਰਮਿਆਨ ਕਿਤੇ ਨਾ ਕਿਤੇ ਜਿਸ ਤਰੀਕੇ ਦਾ ਲੋਕਾਂ ਦਾ ਰੁਝਾਨ ਸੀ ਤਾਂ ਇਸ ਤਰ੍ਹਾਂ ਲੱਗਦਾ ਸੀ ਕਿ ਮੋਰਚਾ ਆਉਣ ਵਾਲੇ ਸਮੇਂ ਦੇ ਵਿੱਚ ਵੱਡਾ ਜ਼ੋਰ ਫੜੇਗਾ, ਪਰ ਕਿਤੇ ਨਾ ਕਿਤੇ ਮੋਰਚੇ ਦੇ ਵਿੱਚ ਉਤਰਾਅ ਚੜ੍ਹਾਅ ਆਉਣੇ ਵੀ ਸੁਭਾਵਿਕ ਬਣੇ। ਆਖਰ ਕੀ ਕਾਰਨ ਸਨ ਕਿ ਲੋਕ ਇਸ ਮੋਰਚੇ ਤੋਂ ਨਿਰਾਸ਼ ਹੋਏ, ਜਿਸ ਤੋਂ ਬਾਅਦ ਮੋਰਚੇ ਦੇ ਜਿਹੜੇ ਆਗੂ ਸਨ ਉਹਨਾਂ ਦੇ ਵੱਲੋਂ ਇੱਕ ਵੱਡਾ ਪ੍ਰੋਗਰਾਮ ਦਿੱਤਾ ਗਿਆ ਕਿ ਛੱਬੀ ਮਈ ਦਾ ਸਮਾਂ ਤੈਅ ਕਰਕੇ ਸ੍ਰੀ ਫਤਿਹਗੜ੍ਹ ਸਾਹਿਬ ਦੀ ਪਾਵਨ ਪਵਿੱਤਰ ਸ਼ਹੀਦਾਂ ਦੀ ਧਰਤ ਦੇ ਉੱਪਰ ਆ ਜਿਹੜਾ ਦੀਵਾਨ ਬਾਬਾ ਟੋਡਰਮਲ ਹਾਲ ਦੇ ਵਿੱਚ ਇੱਕ ਇਕੱਠ ਸੱਦਿਆ ਜਾਂਦਾ ਹੈ। ਕੁਝ ਕਿਸਾਨ ਆਗੂ ਉਹਦੇ ਵਿੱਚ ਸ਼ਾਮਲ ਹੁੰਦੇ ਨੇ ਅਤੇ ਕੁਝ ਸਿੱਖ ਸ਼ਖਸੀਅਤਾਂ ਦਾ ਜ਼ਿਕਰ ਕਰੀਏ, ਸਾਧੂ ਮਹਾਂਪੁਰਸ਼ ਵੀ ਇਸ ਸਮਾਗਮ ਦੇ ਵਿੱਚ ਆਪਣੀ ਸ਼ਮੂਲੀਅਤ ਕਰਦੇ ਨਜ਼ਰੀ ਆਉਂਦੇ ਨੇ। ਤਾਂ ਇਸੇ ਨੂੰ ਲੈ ਕੇ ਕਿਸਾਨ ਆਗੂ ਰੁਲਦੂ ਸਿੰਘ ਮਾਨਸਾ ਪੁੱਜੇ ਨੇ। ਉਹਨਾਂ ਨੇ ਇੱਕ ਵੱਡਾ ਦਾਅਵਾ ਕੀਤਾ। ਉਹਨਾਂ ਨੇ ਕਿਹਾ ਕਿ ਜੇ ਟੋਲ ਪਲਾਜ਼ਿਆਂ ਦਾ ਪ੍ਰੋਗਰਾਮ ਦਿੱਤਾ ਜਾਵੇ ਤਾਂ ਅਸੀਂ ਟੋਲ ਪਲਾਜ਼ਿਆਂ ਨੂੰ ਬੰਦ ਕਰਨ ਵਾਸਤੇ ਵੀ ਤਿਆਰ ਹਾਂ, ਪਰ ਮੋਰਚੇ ਦੇ ਆਗੂਆਂ ਨੂੰ ਇਸ ਗੱਲ ਦਾ ਸਮਰਥਨ ਕਰਨਾ ਪਵੇਗਾ, ਵਿਸ਼ਵਾਸ ਦਿਵਾਉਣਾ ਪਵੇਗਾ ਕਿ ਜਿਹੜੇ ਲੋਕ ਟੋਲ ਪਲਾਜ਼ਿਆਂ ਨੂੰ ਬੰਦ ਕਰਨਗੇ ਉਹਨਾਂ ਦੇ ਉੱਪਰ ਕਿਸੇ ਤਰੀਕੇ ਦੇ ਕੋਈ ਵੀ ਪਰਚੇ ਦਰਜ ਨਹੀਂ ਹੋਣਗੇ। ਤੇ ਨਾਲ ਹੀ ਕਿਸਾਨ ਆਗੂ ਰੁਲਦੂ ਸਿੰਘ ਮਾਨਸਾ ਨੇ ਇਹ ਵੀ ਬਿਆਨ ਦਿੱਤਾ ਏ ਕਿ ਜੇ ਮੋਰਚੇ ਦੇ ਆਗੂਆਂ ਨੇ ਇਹ ਵੱਡਾ ਪ੍ਰੋਗਰਾਮ ਲੈ ਹੀ ਲਿਆ ਏ, ਜਿਸ ਤਰੀਕੇ ਦੇ ਨਾਲ ਅੱਜ ਮਤੇ ਪਾਸ ਹੁੰਦੇ ਨੇ, ਮਤਿਆਂ ਦੇ ਵਿੱਚ ਇੱਕ ਤਿੰਨ ਮੰਗਾਂ ਪਾਸ ਹੁੰਦੀਆਂ ਨੇ, ਜਿਨ੍ਹਾਂ ਦੇ ਵਿੱਚੋਂ ਸਭ ਤੋਂ ਵੱਡੀ ਮੰਗ ਇਹ ਵੀ ਹੈ ਕਿ ਆਪ ਸੁਪਰੀਮੋ ਅਰਵਿੰਦ ਕੇਜਰੀਵਾਲ ਦਾ ਦਿੱਲੀ ਦੇ ਵਿੱਚ ਨਵਾਂ ਬਣਿਆ ਹੋਇਆ ਜਿਹੜਾ ਮਹਿਲ ਹੈ ਉਹਦਾ ਘਿਰਾਓ ਕਰਨਾ ਹੈ। ਤੇ ਇਸੇ ਨੂੰ ਲੈ ਕੇ ਵੱਡੇ ਸਵਾਲੀਆ ਚਿੰਨ੍ਹ ਲਾਉਂਦਿਆਂ ਹੋਇਆਂ ਰੁਲਦੂ ਸਿੰਘ ਮਾਨਸਾ ਨੇ ਕਿਹਾ ਕਿ ਜੇ ਇਸ ਤਰੀਕੇ ਦੇ ਨਾਲ ਆਪ ਸੁਪਰੀਮੋ ਅਰਵਿੰਦ ਕੇਜਰੀਵਾਲ ਦੇ ਘੇਰਨ ਦੀ ਗੱਲ ਕੀਤੀ ਜਾ ਰਹੀ ਹੈ ਤਾਂ ਕਿਤੇ ਨਾ ਕਿਤੇ ਇਸ ਗੱਲ ਨੂੰ ਲੈ ਕੇ ਵਿਵਾਦ ਬਣੇਗਾ। ਕੁਝ ਅਜਿਹੀਆਂ ਧਿਰਾਂ ਵੀ ਬਣਨਗੀਆਂ ਜਿਨ੍ਹਾਂ ਦੇ ਵੱਲੋਂ ਇਹ ਕਿਹਾ ਜਾਵੇਗਾ ਕਿ ਅਰਵਿੰਦ ਕੇਜਰੀਵਾਲ ਦਾ ਹੀ ਆਖਰ ਘਰ ਕਿਉਂ, ਕਿਉਂਕਿ ਉੱਥੇ ਤਾਂ ਬੀਜੇਪੀ ਹੈ, ਬੀਜੇਪੀ ਵੀ ਇਹਨਾਂ ਕੇਸਾਂ ਦੇ ਵਿੱਚ ਉਨੀ ਹੀ ਗੁਨਾਹਗਾਰ ਮੰਨੀ ਜਾ ਰਹੀ ਹੈ ਜਿੰਨੀਆਂ ਪੰਜਾਬ ਦੀਆਂ ਹੋਰ ਧਿਰਾਂ ਨੇ। ਹੋਰ ਰੁਲਦੂ ਸਿੰਘ ਮਾਨਸਾ ਨੇ ਕੀ ਗੱਲਬਾਤ ਕੀਤੀ ਹੈ ਮੀਡੀਆ ਦੇ ਮੁਖਾਤਬ ਹੋ ਕੇ, ਤੇ ਇੱਕ ਵਾਰ ਉਹ ਜਿਹੜੀ ਕੀਤੀ ਹੋਈ ਗੱਲਬਾਤ ਤੁਹਾਡੇ ਦਰਮਿਆਨ ਹਾਜ਼ਰ ਕਰ ਦਿੰਦੇ ਹਾਂ।
ਤੇ ਇਹਨਾਂ ਨੇ ਇੱਕ ਵਿਚਾਰ ਲਿਆਂਦਾ, ਠੀਕ ਆ, ਜਿਵੇਂ ਕਰਨਗੇ ਸਾਨੂੰ ਕਰਨਾ ਤਾਂ ਮੁੱਕਰੀ ਪਊ, ਜਿਵੇਂ ਕਮੇਟੀ ਕਰੂਗੀ ਵੀ ਕੇਜਰੀਵਾਲ ਦੀ ਕੋਠੀ ਘੇਰ ਲਓ। ਅਸੀਂ ਇਸ ਦੇ ਰਾਏ ਦੇ ਕਿ ਕੇਜਰੀਵਾਲ ਦੀ ਨਹੀਂ ਘੇਰਨੀ ਚਾਹੀਦੀ। ਕਿ ਖੜ ਜੋ, ਕੇਜਰੀਵਾਲ ਕੀ ਚੀਜ਼ ਹੈ?
ਕਿਹੜੀ ਬਾਗ ਦੀ ਮੂਲੀ ਆ ਐਡੇ ਮੋਰਚੇ ਦੇ ਮੂਹਰੇ ਕੇਜਰੀਵਾਲ ਕੀ ਚੀਜ਼ ਆ? ਕਿਉਂ ਪ੍ਰਧਾਨ ਮੰਤਰੀ ਆ ਉਹ ਇੱਕ ਸਟੇਟ ਦਾ? ਉਹ ਸਟੇਟ ਵੀ ਹੈ ਨਹੀਂ ਜਿਹੜਾ ਮੁੱਖ ਮੰਤਰੀ ਹੈ। ਤਾਂ ਸਾਨੂੰ ਘੱਟੋ ਘੱਟ ਪ੍ਰਧਾਨ ਮੰਤਰੀ ਦਾ ਘਰ ਘੇਰੀਏ, ਪ੍ਰਧਾਨ ਮੰਤਰੀ ਉੱਥੇ ਪਾਰਲੀਮੈਂਟ ਘੇਰੀਏ, ਇਹੋ ਜਿਹੇ ਸਾਨੂੰ ਮੋਹਰ ਰਾਏ ਦੇ ਕੇ ਗਿਆ। ਪਰ ਜਿਵੇਂ ਕਮੇਟੀ ਕਰੂਗੀ ਫੁੱਲ ਅਸੀਂ ਚੜਾਵਾਂਗੇ। ਜਿੰਨਾ ਚਿਰ ਸਾਡੇ ਸਿੰਘ ਨਹੀਂ ਰਿਹਾਈ ਕਰਦੇ, ਮੇਰੀ ਰਾਏ ਮੇਰੀ ਜਥੇਬੰਦੀ ਦੀ ਮੰਨਣ ਵੀ ਉੱਥੇ ਪਰਚੀ ਨਹੀਂ ਕੱਟਣ ਦੇਵਾਂਗੇ। ਲੜਾਈ ਹੋਊਗੀ, ਪੂੰਜੀਵਾਦ ਸਾਮਰਾਜਵਾਦ ਨਾਲ ਸਾਡੀ ਲੜਾਈ ਹੋਊਗੀ, ਉਹਦੀ ਉੱਥੇ ਆਮਦਨ ਬੰਦ ਕਰ ਦਾਂਗੇ, ਬਹਿ ਜਾਂਗੇ ਅਸੀਂ ਕਿਸਾਨ ਜਥੇਬੰਦੀ ਨਾਲ ਦਸ ਦਸ ਬੰਦੇ ਬਹਾ ਦਾਂਗੇ, ਸਾਨੂੰ ਕੀ ਫਰਕ ਪੈਂਦਾ ਹੈਗਾ। ਪਰ ਇਹ ਕਰਨ ਐਲਾਨ ਵੀ ਬਿਲਕੁਲ ਨਹੀਂ ਉੱਥੋਂ ਕਰਨ ਦੇਵਾਂਗੇ, ਜੇ ਕਰਨਗੇ ਤਾਂ ਅਸੀਂ ਨਾਲ।
ਮੋਰਚਾ ਚੁਕਵਾਉਣ ਨੂੰ ਲੈ ਕੇ ਜਿਹੜਾ ਇਕੱਤੀ ਮਈ ਦਾ ਸਮਾਂ ਉਲੀਕਿਆ ਗਿਆ, ਕੀ ਲੱਗਦਾ ਕਿ ਜੇ ਕੋਰਟ ਦੇ ਵੱਲੋਂ ਮੋਰਚਾ ਚੁਕਵਾਉਣ ਨੂੰ ਲੈ ਕੇ ਜਿਹੜਾ ਸਰਕਾਰ ਨੂੰ ਆਦੇਸ਼ ਜਾਰੀ ਕੀਤੇ ਜਾਂਦੇ ਨੇ, ਫਿਰ ਕਿਸਾਨਾਂ ਦਾ ਤੇ ਸਿੱਖ ਜਥੇਬੰਦੀਆਂ ਦਾ ਐਕਸ਼ਨ ਕਿਸ ਤਰ੍ਹਾਂ ਦਾ ਰਹੂਗਾ?
ਕੱਲੇ ਸਿੱਖ ਜਥੇਬੰਦੀਆਂ ਦਾ ਤੇ ਕਿਸਾਨਾਂ ਦਾ, ਕਾਮਰੇਡਾਂ ਦਾ, ਆ ਕੀ ਸਮਝ ਗੱਲ ਆ, ਤੇ ਕਿਸਾਨ ਜਥੇਬੰਦੀਆਂ ਸਾਰਿਆਂ ਦਾ ਸਾਂਝਾ ਮੋਰਚਾ ਬਣੂਗਾ। ਕੋਰਟਾਂ ਆਪਦੇ ਦਾਇਰੇ 'ਚ ਰਹਿਣਾ, ਪਬਲਿਕ ਦੇ ਨਾਲ ਪੰਗਾ ਨਹੀਂ ਲੈਣਾ ਚਾਹੀਦਾ। ਤੁਹਾਡੇ ਸਾਹਮਣੇ ਇਹੀ ਕਹਿਣਾ ਚਾਹੁੰਦਾ।
ਪੀਐਨ ਮੀਡੀਆ ਦੇ ਨਾਲ ਜੁੜੇ ਹੋ, ਮੈਂ ਰਜਿੰਦਰ ਸਿੰਘ ਸਭਰਾਜ। ਜੇ ਗੱਲ ਕੀਤੀ ਜਾਵੇ ਤਾਂ ਕੌਮੀ ਇਨਸਾਫ ਮੋਰਚਾ ਸਿੱਖਾਂ ਦੀਆਂ ਵੱਡੀਆਂ ਪ੍ਰਮੁੱਖ ਮੰਗਾਂ ਨੂੰ ਲੈ ਕੇ ਚੰਡੀਗੜ੍ਹ ਅਤੇ ਮੋਹਾਲੀ ਦੀਆਂ ਸਰਹੱਦਾਂ ਦੇ ਉੱਪਰ ਨਿਰੰਤਰ ਕਈ ਮਹੀਨਿਆਂ ਤੋਂ ਚੱਲ ਰਿਹਾ ਹੈ। ਇਸੇ ਲੈ ਇਸੇ ਮੋਰਚੇ ਨੂੰ ਲੈ ਕੇ ਜੇ ਗੱਲ ਕੀਤੀ ਜਾਵੇ ਤਾਂ ਭਾਰਤ ਦੇ ਵੱਖ-ਵੱਖ ਹਿੱਸਿਆਂ ਤੋਂ ਆਏ ਹੋਏ ਲੋਕਾਂ ਦਾ ਵੱਡਾ ਸਮਰਥਨ ਮਿਲਿਆ। ਛੱਬੀ ਜਨਵਰੀ ਨੂੰ ਇੱਕ ਵਾਰ ਲੋਕਾਂ ਨੇ ਜਿਹੜਾ ਸੀ ਵੱਡਾ ਇਕੱਠ ਦਿਖਾ ਦਿੱਤਾ ਔਰ ਇਸੇ ਇਕੱਠ ਦੇ ਦਰਮਿਆਨ ਕਿਤੇ ਨਾ ਕਿਤੇ ਜਿਸ ਤਰੀਕੇ ਦਾ ਲੋਕਾਂ ਦਾ ਰੁਝਾਨ ਸੀ ਤਾਂ ਇਸ ਤਰ੍ਹਾਂ ਲੱਗਦਾ ਸੀ ਕਿ ਮੋਰਚਾ ਆਉਣ ਵਾਲੇ ਸਮੇਂ ਦੇ ਵਿੱਚ ਵੱਡਾ ਜ਼ੋਰ ਫੜੇਗਾ, ਪਰ ਕਿਤੇ ਨਾ ਕਿਤੇ ਮੋਰਚੇ ਦੇ ਵਿੱਚ ਉਤਰਾਅ ਚੜ੍ਹਾਅ ਆਉਣੇ ਵੀ ਸੁਭਾਵਿਕ ਬਣੇ। ਆਖਰ ਕੀ ਕਾਰਨ ਸਨ ਕਿ ਲੋਕ ਇਸ ਮੋਰਚੇ ਤੋਂ ਨਿਰਾਸ਼ ਹੋਏ, ਜਿਸ ਤੋਂ ਬਾਅਦ ਮੋਰਚੇ ਦੇ ਜਿਹੜੇ ਆਗੂ ਸਨ ਉਹਨਾਂ ਦੇ ਵੱਲੋਂ ਇੱਕ ਵੱਡਾ ਪ੍ਰੋਗਰਾਮ ਦਿੱਤਾ ਗਿਆ ਕਿ ਛੱਬੀ ਮਈ ਦਾ ਸਮਾਂ ਤੈਅ ਕਰਕੇ ਸ੍ਰੀ ਫਤਿਹਗੜ੍ਹ ਸਾਹਿਬ ਦੀ ਪਾਵਨ ਪਵਿੱਤਰ ਸ਼ਹੀਦਾਂ ਦੀ ਧਰਤ ਦੇ ਉੱਪਰ ਆ ਜਿਹੜਾ ਦੀਵਾਨ ਬਾਬਾ ਟੋਡਰਮਲ ਹਾਲ ਦੇ ਵਿੱਚ ਇੱਕ ਇਕੱਠ ਸੱਦਿਆ ਜਾਂਦਾ ਹੈ। ਕੁਝ ਕਿਸਾਨ ਆਗੂ ਦੇ ਵਿੱਚ ਸ਼ਾਮਲ ਹੁੰਦੇ ਨੇ ਅਤੇ ਕੁਝ ਸਿੱਖ ਸ਼ਖਸੀਅਤਾਂ ਦਾ ਜ਼ਿਕਰ ਕਰੀਏ, ਸਾਧੂ ਮਹਾਂਪੁਰਸ਼ ਵੀ ਇਸ ਸਮਾਗਮ ਦੇ ਵਿੱਚ ਆਪਣੀ ਸ਼ਮੂਲੀਅਤ ਕਰਦੇ ਨਜ਼ਰੀ ਆਉਂਦੇ ਨੇ। ਤਾਂ ਇਸੇ ਨੂੰ ਲੈ ਕੇ ਕਿਸਾਨ ਆਗੂ ਰੁਲਦੂ ਸਿੰਘ ਮਾਨਸਾ ਪੁੱਜੇ ਨੇ, ਉਹਨਾਂ ਨੇ ਇੱਕ ਵੱਡਾ ਦਾਅਵਾ ਕੀਤਾ। ਉਹਨਾਂ ਨੇ ਕਿਹਾ ਕਿ ਜੇ ਟੋਲ ਪਲਾਜ਼ਿਆਂ ਦਾ ਪ੍ਰੋਗਰਾਮ ਦਿੱਤਾ ਜਾਵੇ ਤਾਂ ਅਸੀਂ ਟੋਲ ਪਲਾਜ਼ਿਆਂ ਨੂੰ ਬੰਦ ਕਰਨ ਵਾਸਤੇ ਵੀ ਤਿਆਰ ਹਾਂ, ਪਰ ਮੋਰਚੇ ਦੇ ਆਗੂਆਂ ਨੂੰ ਇਸ ਗੱਲ ਦਾ ਸਮਰਥਨ ਕਰਨਾ ਪਵੇਗਾ, ਵਿਸ਼ਵਾਸ ਦਿਵਾਉਣਾ ਪਵੇਗਾ ਕਿ ਜਿਹੜੇ ਲੋਕ ਟੋਲ ਪਲਾਜ਼ਿਆਂ ਨੂੰ ਬੰਦ ਕਰਨਗੇ ਉਹਨਾਂ ਦੇ ਉੱਪਰ ਕਿਸੇ ਤਰੀਕੇ ਦੇ ਕੋਈ ਵੀ ਪਰਚੇ ਦਰਜ ਨਹੀਂ ਹੋਣਗੇ। ਤੇ ਨਾਲ ਹੀ ਕਿਸਾਨ ਆਗੂ ਰੁਲਦੂ ਸਿੰਘ ਮਾਨਸਾ ਨੇ ਇਹ ਵੀ ਬਿਆਨ ਦਿੱਤਾ ਏ ਕਿ ਜੇ ਮੋਰਚੇ ਦੇ ਆਗੂਆਂ ਨੇ ਇਹ ਵੱਡਾ ਪ੍ਰੋਗਰਾਮ ਲੈ ਹੀ ਲਿਆ ਏ, ਜਿਸ ਤਰੀਕੇ ਦੇ ਨਾਲ ਅੱਜ ਮਤੇ ਪਾਸ ਹੁੰਦੇ ਨੇ, ਮਤਿਆਂ ਦੇ ਵਿੱਚ ਇੱਕ ਤਿੰਨ ਮੰਗਾਂ ਪਾਸ ਹੁੰਦੀਆਂ ਨੇ, ਜਿਨ੍ਹਾਂ ਦੇ ਵਿੱਚੋਂ ਸਭ ਤੋਂ ਵੱਡੀ ਮੰਗ ਇਹ ਵੀ ਹੈ ਕਿ ਆਪ ਸੁਪਰੀਮੋ ਅਰਵਿੰਦ ਕੇਜਰੀਵਾਲ ਦਾ ਦਿੱਲੀ ਦੇ ਵਿੱਚ ਨਵਾਂ ਬਣਿਆ ਹੋਇਆ ਜਿਹੜਾ ਮਹਿਲ ਹੈ ਉਹਦਾ ਘਿਰਾਓ ਕਰਨਾ ਹੈ। ਤੇ ਇਸੇ ਨੂੰ ਲੈ ਕੇ ਵੱਡੇ ਸਵਾਲੀਆ ਚਿੰਨ੍ਹ ਲਾਉਂਦਿਆਂ ਹੋਇਆਂ ਰੁਲਦੂ ਸਿੰਘ ਮਾਨਸਾ ਨੇ ਕਿਹਾ ਕਿ ਜੇ ਇਸ ਤਰੀਕੇ ਦੇ ਨਾਲ ਆਪ ਸੁਪਰੀਮੋ ਅਰਵਿੰਦ ਕੇਜਰੀਵਾਲ ਦੇ ਘੇਰਨ ਦੀ ਗੱਲ ਕੀਤੀ ਜਾ ਰਹੀ ਹੈ, ਤਾਂ ਕਿਤੇ ਨਾ ਕਿਤੇ ਇਸ ਗੱਲ ਨੂੰ ਲੈ ਕੇ ਵਿਵਾਦ ਬਣੇਗਾ। ਕੁਝ ਅਜਿਹੀਆਂ ਧਿਰਾਂ ਵੀ ਬਣਨਗੀਆਂ ਜਿਨ੍ਹਾਂ ਦੇ ਵੱਲੋਂ ਇਹ ਕਿਹਾ ਜਾਵੇਗਾ ਕਿ ਅਰਵਿੰਦ ਕੇਜਰੀਵਾਲ ਦਾ ਹੀ ਆਖਰ ਘਰ ਕਿਉਂ, ਕਿਉਂਕਿ ਉੱਥੇ ਤਾਂ ਬੀਜੇਪੀ ਹੈ, ਬੀਜੇਪੀ ਵੀ ਇਹਨਾਂ ਕੇਸਾਂ ਦੇ ਵਿੱਚ ਉਨੀ ਹੀ ਗੁਨਾਹਗਾਰ ਮੰਨੀ ਜਾ ਰਹੀ ਹੈ ਜਿੰਨੀਆਂ ਪੰਜਾਬ ਦੀਆਂ ਹੋਰ ਧਿਰਾਂ ਨੇ। ਹੋਰ ਰੁਲਦੂ ਸਿੰਘ ਮਾਨਸਾ ਨੇ ਕੀ ਗੱਲਬਾਤ ਕੀਤੀ ਹੈ ਮੀਡੀਆ ਦੇ ਮੁਖਾਤਬ ਹੋ ਕੇ, ਤੇ ਇੱਕ ਵਾਰ ਉਹ ਜਿਹੜੀ ਕੀਤੀ ਹੋਈ ਗੱਲਬਾਤ ਤੁਹਾਡੇ ਦਰਮਿਆਨ ਹਾਜ਼ਰ ਕਰ ਦਿੰਦੇ ਹਾਂ।
ਤੇ ਇਹਨਾਂ ਨੇ ਇੱਕ ਵਿਚਾਰ ਲਿਆਂਦਾ, ਠੀਕ ਆ, ਜਿਵੇਂ ਕਰਨਗੇ ਸਾਨੂੰ ਕਰਨਾ ਤਾਂ ਮੁੱਕਰੀ ਪਊ, ਜਿਵੇਂ ਕਮੇਟੀ ਕਰੂਗੀ ਵੀ ਕੇਜਰੀਵਾਲ ਦੀ ਕੋਠੀ ਘੇਰ ਲਓ। ਅਸੀਂ ਇਸ ਦੀ ਰਾਏ ਦੇ ਕੇ ਕੇਜਰੀਵਾਲ ਦੀ ਨਹੀਂ ਘੇਰਨੀ ਚਾਹੀਦੀ। ਕਿ ਖੜ ਜੋ, ਕੇਜਰੀਵਾਲ ਕੀ ਚੀਜ਼ ਹੈ? ਕਿਹੜੀ ਬਾਗ ਦੀ ਮੂਲੀ ਹੈ? ਐਡੇ ਮੋਰਚੇ ਦੇ ਮੂਹਰੇ ਕੇਜਰੀਵਾਲ ਕੀ ਚੀਜ਼ ਹੈ? ਕਿਉਂ ਪ੍ਰਧਾਨ ਮੰਤਰੀ ਆ ਉਹ ਇੱਕ ਸਟੇਟ ਦਾ? ਉਹ ਸਟੇਟ ਵੀ ਹੈ ਨਹੀਂ ਜਿਹੜਾ ਮੁੱਖ ਮੰਤਰੀ ਹੈ। ਤਾਂ ਸਾਨੂੰ ਘੱਟੋ ਘੱਟ ਪ੍ਰਧਾਨ ਮੰਤਰੀ ਦਾ ਘਰ ਘੇਰੀਏ, ਪ੍ਰਧਾਨ ਮੰਤਰੀ ਉੱਥੇ ਪਾਰਲੀਮੈਂਟ ਘੇਰੀਏ, ਇਹੋ ਜਿਹੇ ਸਾਨੂੰ ਮੋਰ ਰਾਏ ਦੇ ਕੇ ਗਿਆ। ਪਰ ਜਿਵੇਂ ਕਮੇਟੀ ਕਰੂਗੀ ਫੁੱਲ ਅਸੀਂ ਚੜਾਵਾਂਗੇ। ਜਿੰਨਾ ਚਿਰ ਸਾਡੇ ਸਿੰਘ ਨਹੀਂ ਰਿਹਾਈ ਕਰਦੇ, ਮੇਰੀ ਰਾਏ, ਮੇਰੀ ਜਥੇਬੰਦੀ ਦੀ ਮੰਨਣ ਵੀ ਉੱਥੇ ਪਰਚੀ ਨਹੀਂ ਕੱਟਣ ਦੇਵਾਂਗੇ। ਲੜਾਈ ਹੋਊਗੀ, ਪੂੰਜੀਵਾਦ ਸਾਮਰਾਜਵਾਦ ਨਾਲ ਸਾਡੀ ਲੜਾਈ ਹੋਊਗੀ, ਉਹਦੀ ਉੱਥੇ ਆਮਦਨ ਬੰਦ ਕਰ ਦਾਂਗੇ, ਬਹਿ ਜਾਂਗੇ ਅਸੀਂ ਕਿਸਾਨ ਜਥੇਬੰਦੀ ਨਾਲ, ਦਸ ਦਸ ਬੰਦੇ ਬਹਾ ਦਾਂਗੇ, ਸਾਨੂੰ ਕੀ ਫਰਕ ਪੈਂਦਾ ਹੈਗਾ। ਪਰ ਇਹ ਕਰਨ ਐਲਾਨ ਵੀ ਬਿਲਕੁਲ ਨਹੀਂ ਉੱਥੋਂ ਕਰਨ ਦੇਵਾਂਗੇ, ਜੇ ਕਰਨਗੇ ਤਾਂ ਅਸੀਂ ਨਾਲ।
ਮੋਰਚਾ ਚੁਕਵਾਉਣ ਨੂੰ ਲੈ ਕੇ ਜਿਹੜਾ ਇਕੱਤੀ ਮਈ ਦਾ ਸਮਾਂ ਉਲੀਕਿਆ ਗਿਆ, ਕੀ ਲੱਗਦਾ ਕਿ ਜੇ ਕੋਰਟ ਦੇ ਵੱਲੋਂ ਮੋਰਚਾ ਚੁਕਵਾਉਣ ਨੂੰ ਲੈ ਕੇ ਜਿਹੜਾ ਸਰਕਾਰ ਨੂੰ ਆਦੇਸ਼ ਜਾਰੀ ਕੀਤੇ ਜਾਂਦੇ ਨੇ, ਫਿਰ ਕਿਸਾਨਾਂ ਦਾ ਤੇ ਸਿੱਖ ਜਥੇਬੰਦੀਆਂ ਦਾ ਐਕਸ਼ਨ ਕਿਸ ਤਰ੍ਹਾਂ ਦਾ ਰਹੂਗਾ?
ਕੱਲੇ ਸਿੱਖ ਜਥੇਬੰਦੀਆਂ ਦਾ ਤੇ ਕਿਸਾਨਾਂ ਦਾ, ਕਾਮਰੇਡਾਂ ਦਾ, ਆ ਕੀ ਸਮਝ ਗੱਲ ਆ, ਤੇ ਕਿਸਾਨ ਜਥੇਬੰਦੀਆਂ ਸਾਰਿਆਂ ਦਾ ਸਾਂਝਾ ਮੋਰਚਾ ਬਣੂਗਾ। ਕੋਰਟਾਂ ਆਪਦੇ ਦਾਇਰੇ 'ਚ ਰਹਿਣਾ, ਪਬਲਿਕ ਦੇ ਨਾਲ ਪੰਗਾ ਨਹੀਂ ਲੈਣਾ ਚਾਹੀਦਾ। ਤੁਹਾਡੇ ਸਾਹਮਣੇ ਇਹੀ ਕਹਿਣਾ ਚਾਹੁੰਦਾ।
ਪੀਐਨ ਮੀਡੀਆ ਦੇ ਨਾਲ ਜੁੜੇ ਹੋ, ਮੈਂ ਰਜਿੰਦਰ ਸਿੰਘ ਸਭਰਾਜ। ਜੇ ਗੱਲ ਕੀਤੀ ਜਾਵੇ ਤਾਂ ਕੌਮੀ ਇਨਸਾਫ ਮੋਰਚਾ ਸਿੱਖਾਂ ਦੀਆਂ ਵੱਡੀਆਂ ਪ੍ਰਮੁੱਖ ਮੰਗਾਂ ਨੂੰ ਲੈ ਕੇ ਚੰਡੀਗੜ੍ਹ ਅਤੇ ਮੋਹਾਲੀ ਦੀਆਂ ਸਰਹੱਦਾਂ ਦੇ ਉੱਪਰ ਨਿਰੰਤਰ ਕਈ ਮਹੀਨਿਆਂ ਤੋਂ ਚੱਲ ਰਿਹਾ ਹੈ। ਇਸੇ ਲੈ ਇਸੇ ਮੋਰਚੇ ਨੂੰ ਲੈ ਕੇ ਜੇ ਗੱਲ ਕੀਤੀ ਜਾਵੇ ਤਾਂ ਭਾਰਤ ਦੇ ਵੱਖ-ਵੱਖ ਹਿੱਸਿਆਂ ਤੋਂ ਆਏ ਹੋਏ ਲੋਕਾਂ ਦਾ ਵੱਡਾ ਸਮਰਥਨ ਮਿਲਿਆ। ਛੱਬੀ ਜਨਵਰੀ ਨੂੰ ਇੱਕ ਵਾਰ ਲੋਕਾਂ ਨੇ ਜਿਹੜਾ ਸੀ ਵੱਡਾ ਇਕੱਠ ਦਿਖਾ ਦਿੱਤਾ ਔਰ ਇਸੇ ਇਕੱਠ ਦੇ ਦਰਮਿਆਨ ਕਿਤੇ ਨਾ ਕਿਤੇ ਜਿਸ ਤਰੀਕੇ ਦਾ ਲੋਕਾਂ ਦਾ ਰੁਝਾਨ ਸੀ ਤਾਂ ਇਸ ਤਰ੍ਹਾਂ ਲੱਗਦਾ ਸੀ ਕਿ ਮੋਰਚਾ ਆਉਣ ਵਾਲੇ ਸਮੇਂ ਦੇ ਵਿੱਚ ਵੱਡਾ ਜ਼ੋਰ ਫੜੇਗਾ, ਪਰ ਕਿਤੇ ਨਾ ਕਿਤੇ ਮੋਰਚੇ ਦੇ ਵਿੱਚ ਉਤਰਾਅ ਚੜ੍ਹਾਅ ਆਉਣੇ ਵੀ ਸੁਭਾਵਿਕ ਬਣੇ। ਆਖਰ ਕੀ ਕਾਰਨ ਸਨ ਕਿ ਲੋਕ ਇਸ ਮੋਰਚੇ ਤੋਂ ਨਿਰਾਸ਼ ਹੋਏ, ਜਿਸ ਤੋਂ ਬਾਅਦ ਮੋਰਚੇ ਦੇ ਜਿਹੜੇ ਆਗੂ ਸਨ ਉਹਨਾਂ ਦੇ ਵੱਲੋਂ ਇੱਕ ਵੱਡਾ ਪ੍ਰੋਗਰਾਮ ਦਿੱਤਾ ਗਿਆ ਕਿ ਛੱਬੀ ਮਈ ਦਾ ਸਮਾਂ ਤੈਅ ਕਰਕੇ ਸ੍ਰੀ ਫਤਿਹਗੜ੍ਹ ਸਾਹਿਬ ਦੀ ਪਾਵਨ ਪਵਿੱਤਰ ਸ਼ਹੀਦਾਂ ਦੀ ਧਰਤ ਦੇ ਉੱਪਰ ਆ ਜਿਹੜਾ ਦੀਵਾਨ ਬਾਬਾ ਟੋਡਰਮਲ ਹਾਲ ਦੇ ਵਿੱਚ ਇੱਕ ਇਕੱਠ ਸੱਦਿਆ ਜਾਂਦਾ ਹੈ। ਕੁਝ ਕਿਸਾਨ ਆਗੂ ਦੇ ਵਿੱਚ ਸ਼ਾਮਲ ਹੁੰਦੇ ਨੇ ਅਤੇ ਕੁਝ ਸਿੱਖ ਸ਼ਖਸੀਅਤਾਂ ਦਾ ਜ਼ਿਕਰ ਕਰੀਏ, ਸਾਧੂ ਮਹਾਂਪੁਰਸ਼ ਵੀ ਇਸ ਸਮਾਗਮ ਦੇ ਵਿੱਚ ਆਪਣੀ ਸ਼ਮੂਲੀਅਤ ਕਰਦੇ ਨਜ਼ਰੀ ਆਉਂਦੇ ਨੇ। ਤਾਂ ਇਸੇ ਨੂੰ ਲੈ ਕੇ ਕਿਸਾਨ ਆਗੂ ਰੁਲਦੂ ਸਿੰਘ ਮਾਨਸਾ ਪੁੱਜੇ ਨੇ। ਉਹਨਾਂ ਨੇ ਇੱਕ ਵੱਡਾ ਦਾਅਵਾ ਕੀਤਾ। ਉਹਨਾਂ ਨੇ ਕਿਹਾ ਕਿ ਜੇ ਟੋਲ ਪਲਾਜ਼ਿਆਂ ਦਾ ਪ੍ਰੋਗਰਾਮ ਦਿੱਤਾ ਜਾਵੇ ਤਾਂ ਅਸੀਂ ਟੋਲ ਪਲਾਜ਼ਿਆਂ ਨੂੰ ਬੰਦ ਕਰਨ ਵਾਸਤੇ ਵੀ ਤਿਆਰ ਹਾਂ, ਪਰ ਮੋਰਚੇ ਦੇ ਆਗੂਆਂ ਨੂੰ ਇਸ ਗੱਲ ਦਾ ਸਮਰਥਨ ਕਰਨਾ ਪਵੇਗਾ, ਵਿਸ਼ਵਾਸ ਦਿਵਾਉਣਾ ਪਵੇਗਾ ਕਿ ਜਿਹੜੇ ਲੋਕ ਟੋਲ ਪਲਾਜ਼ਿਆਂ ਨੂੰ ਬੰਦ ਕਰਨਗੇ ਉਹਨਾਂ ਦੇ ਉੱਪਰ ਕਿਸੇ ਤਰੀਕੇ ਦੇ ਕੋਈ ਵੀ ਪਰਚੇ ਦਰਜ ਨਹੀਂ ਹੋਣਗੇ। ਤੇ ਨਾਲ ਹੀ ਕਿਸਾਨ ਆਗੂ ਰੁਲਦੂ ਸਿੰਘ ਮਾਨਸਾ ਨੇ ਇਹ ਵੀ ਬਿਆਨ ਦਿੱਤਾ ਏ ਕਿ ਜੇ ਮੋਰਚੇ ਦੇ ਆਗੂਆਂ ਨੇ ਇਹ ਵੱਡਾ ਪ੍ਰੋਗਰਾਮ ਲੈ ਹੀ ਲਿਆ ਏ, ਜਿਸ ਤਰੀਕੇ ਦੇ ਨਾਲ ਅੱਜ ਮਤੇ ਪਾਸ ਹੁੰਦੇ ਨੇ, ਮਤਿਆਂ ਦੇ ਵਿੱਚ ਇੱਕ ਤਿੰਨ ਮੰਗਾਂ ਪਾਸ ਹੁੰਦੀਆਂ ਨੇ, ਜਿਨ੍ਹਾਂ ਦੇ ਵਿੱਚੋਂ ਸਭ ਤੋਂ ਵੱਡੀ ਮੰਗ ਇਹ ਵੀ ਹੈ ਕਿ ਆਪ ਸੁਪਰੀਮੋ ਅਰਵਿੰਦ ਕੇਜਰੀਵਾਲ ਦਾ ਦਿੱਲੀ ਦੇ ਵਿੱਚ ਨਵਾਂ ਬਣਿਆ ਹੋਇਆ ਜਿਹੜਾ ਮਹਿਲ ਹੈ ਉਹਦਾ ਘਿਰਾਓ ਕਰਨਾ ਹੈ। ਤੇ ਇਸੇ ਨੂੰ ਲੈ ਕੇ ਵੱਡੇ ਸਵਾਲੀਆ ਚਿੰਨ੍ਹ ਲਾਉਂਦਿਆਂ ਹੋਇਆਂ ਰੁਲਦੂ ਸਿੰਘ ਮਾਨਸਾ ਨੇ ਕਿਹਾ ਕਿ ਜੇ ਇਸ ਤਰੀਕੇ ਦੇ ਨਾਲ ਆਪ ਸੁਪਰੀਮੋ ਅਰਵਿੰਦ ਕੇਜਰੀਵਾਲ ਦੇ ਘੇਰਨ ਦੀ ਗੱਲ ਕੀਤੀ ਜਾ ਰਹੀ ਹੈ ਤਾਂ ਕਿਤੇ ਨਾ ਕਿਤੇ ਇਸ ਗੱਲ ਨੂੰ ਲੈ ਕੇ ਵਿਵਾਦ ਬਣੇਗਾ। ਕੁਝ ਅਜਿਹੀਆਂ ਧਿਰਾਂ ਵੀ ਬਣਨਗੀਆਂ ਜਿਨ੍ਹਾਂ ਦੇ ਵੱਲੋਂ ਇਹ ਕਿਹਾ ਜਾਵੇਗਾ ਕਿ ਅਰਵਿੰਦ ਕੇਜਰੀਵਾਲ ਦਾ ਹੀ ਆਖਰ ਘਰ ਕਿਉਂ, ਕਿਉਂਕਿ ਉੱਥੇ ਤਾਂ ਬੀਜੇਪੀ ਹੈ, ਬੀਜੇਪੀ ਵੀ ਇਹਨਾਂ ਕੇਸਾਂ ਦੇ ਵਿੱਚ ਉਨੀ ਹੀ ਗੁਨਾਹਗਾਰ ਮੰਨੀ ਜਾ ਰਹੀ ਹੈ ਜਿੰਨੀਆਂ ਪੰਜਾਬ ਦੀਆਂ ਹੋਰ ਧਿਰਾਂ ਨੇ। ਹੋਰ ਰੁਲਦੂ ਸਿੰਘ ਮਾਨਸਾ ਨੇ ਕੀ ਗੱਲਬਾਤ ਕੀਤੀ ਹੈ ਮੀਡੀਆ ਦੇ ਮੁਖਾਤਬ ਹੋ ਕੇ, ਤੇ ਇੱਕ ਵਾਰ ਉਹ ਜਿਹੜੀ ਕੀਤੀ ਹੋਈ ਗੱਲਬਾਤ ਤੁਹਾਡੇ ਦਰਮਿਆਨ ਹਾਜ਼ਰ ਕਰ ਦਿੰਦੇ ਹਾਂ।
ਤੇ ਇਹਨਾਂ ਨੇ ਇੱਕ ਵਿਚਾਰ ਲਿਆਂਦਾ, ਠੀਕ ਆ, ਜਿਵੇਂ ਕਰਨਗੇ ਸਾਨੂੰ ਕਰਨਾ ਤਾਂ ਮੁੱਕਰੀ ਪਊ, ਜਿਵੇਂ ਕਮੇਟੀ ਕਰੂਗੀ ਵੀ ਕੇਜਰੀਵਾਲ ਦੀ ਕੋਠੀ ਘੇਰ ਲਓ। ਅਸੀਂ ਇਸ ਦੀ ਰਾਏ ਦੇ ਕੇ ਕੇਜਰੀਵਾਲ ਦੀ ਨਹੀਂ ਘੇਰਨੀ ਚਾਹੀਦੀ। ਕਿ ਖੜ ਜੋ, ਕੇਜਰੀਵਾਲ ਕੀ ਚੀਜ਼ ਹੈ, ਕਿਹੜੀ ਬਾਗ ਦੀ ਮੂਲੀ ਹੈ ਐਡੇ ਮੋਰਚੇ ਦੇ ਮੂਹਰੇ ਕੇਜਰੀਵਾਲ ਕੀ ਚੀਜ਼ ਹੈ? ਕਿਉਂ ਪ੍ਰਧਾਨ ਮੰਤਰੀ ਆ ਉਹ ਇੱਕ ਸਟੇਟ ਦਾ, ਉਹ ਸਟੇਟ ਵੀ ਹੈ ਨਹੀਂ ਜਿਹੜਾ ਮੁੱਖ ਮੰਤਰੀ ਹੈ। ਤਾਂ ਸਾਨੂੰ ਘੱਟੋ ਘੱਟ ਪ੍ਰਧਾਨ ਮੰਤਰੀ ਦਾ ਘਰ ਘੇਰੀਏ, ਪ੍ਰਧਾਨ ਮੰਤਰੀ ਉਸ ਪਾਰਲੀਮੈਂਟ ਘੇਰੀਏ, ਇਹੋ ਜਿਹੇ ਸਾਨੂੰ ਮੋਰ ਰਾਏ ਦੇ ਕੇ ਗਿਆ। ਪਰ ਜਿਵੇਂ ਕਮੇਟੀ ਕਰੂਗੀ ਫੁੱਲ ਅਸੀਂ ਚੜਾਵਾਂਗੇ। ਜਿੰਨਾ ਚਿਰ ਸਾਡੇ ਸਿੰਘ ਨਹੀਂ ਰਿਹਾਈ ਕਰਦੇ, ਮੇਰੀ ਰਾਏ ਮੇਰੀ ਜਥੇਬੰਦੀ ਦੀ ਮੰਨਣ ਵੀ ਉੱਥੇ ਪਰਚੀ ਨਹੀਂ ਕੱਟਣ ਦੇਵਾਂਗੇ। ਲੜਾਈ ਹੋਊਗੀ ਪੂੰਜੀਵਾਦ ਸਾਮਰਾਜਵਾਦ ਨਾਲ ਸਾਡੀ ਲੜਾਈ ਹੋਊਗੀ, ਉਹਦੀ ਉੱਥੇ ਆਮਦਨ ਬੰਦ ਕਰ ਦਾਂਗੇ, ਬਹਿ ਜਾਂਗੇ ਇਸ ਕਿਸਾਨ ਜਥੇਬੰਦੀ ਨਾਲ ਦਸ ਦਸ ਬੰਦੇ ਬਹਾ ਦਾਂਗੇ, ਸਾਨੂੰ ਕੀ ਫਰਕ ਪੈਂਦਾ ਹੈਗਾ। ਪਰ ਇਹ ਕਰਨ ਐਲਾਨ ਵੀ ਬਿਲਕੁਲ ਨਹੀਂ ਉੱਥੋਂ ਕਰਨ ਦੇਵਾਂਗੇ, ਜੇ ਕਰਨਗੇ ਤਾਂ ਅਸੀਂ ਨਾਲ।
ਮੋਰਚਾ ਚੁਕਵਾਉਣ ਨੂੰ ਲੈ ਕੇ ਜਿਹੜਾ ਇਕੱਤੀ ਮਈ ਦਾ ਸਮਾਂ ਉਲੀਕਿਆ ਗਿਆ, ਕੀ ਲੱਗਦਾ ਕਿ ਜੇ ਕੋਰਟ ਦੇ ਵੱਲੋਂ ਮੋਰਚਾ ਚੁਕਵਾਉਣ ਨੂੰ ਲੈ ਕੇ ਜਿਹੜਾ ਸਰਕਾਰ ਨੂੰ ਆਦੇਸ਼ ਜਾਰੀ ਕੀਤੇ ਜਾਂਦੇ ਨੇ, ਫਿਰ ਕਿਸਾਨਾਂ ਦਾ ਤੇ ਸਿੱਖ ਜਥੇਬੰਦੀਆਂ ਦਾ ਐਕਸ਼ਨ ਕਿਸ ਤਰ੍ਹਾਂ ਦਾ ਰਹੂਗਾ?
ਕੱਲੇ ਸਿੱਖ ਜਥੇਬੰਦੀਆਂ ਦਾ ਤੇ ਕਿਸਾਨਾਂ ਦਾ, ਕਾਮਰੇਡਾਂ ਦਾ, ਆ ਕੀ ਸਮਝ ਗੱਲ ਆ, ਤੇ ਕਿਸਾਨ ਜਥੇਬੰਦੀਆਂ ਸਾਰਿਆਂ ਦਾ ਸਾਂਝਾ ਮੋਰਚਾ ਬਣੂਗਾ। ਕੋਰਟਾਂ ਆਪਦੇ ਦਾਇਰੇ 'ਚ ਰਹਿਣਾ, ਪਬਲਿਕ ਦੇ ਨਾਲ ਪੰਗਾ ਨਹੀਂ ਲੈਣਾ ਚਾਹੇ, ਤੁਹਾਡੇ ਸਾਹਮਣੇ ਇਹੀ ਕਹਿਣਾ ਚਾਹੁੰਦਾ।
ਪੀਐਨ ਮੀਡੀਆ ਦੇ ਨਾਲ ਜੁੜੇ ਹੋ, ਮੈਂ ਰਜਿੰਦਰ ਸਿੰਘ ਸਭਰਾਜ। ਜੇ ਗੱਲ ਕੀਤੀ ਜਾਵੇ ਤਾਂ ਕੌਮੀ ਇਨਸਾਫ ਮੋਰਚਾ ਸਿੱਖਾਂ ਦੀਆਂ ਵੱਡੀਆਂ ਪ੍ਰਮੁੱਖ ਮੰਗਾਂ ਨੂੰ ਲੈ ਕੇ ਚੰਡੀਗੜ੍ਹ ਅਤੇ ਮੋਹਾਲੀ ਦੀਆਂ ਸਰਹੱਦਾਂ ਦੇ ਉੱਪਰ ਨਿਰੰਤਰ ਕਈ ਮਹੀਨਿਆਂ ਤੋਂ ਚੱਲ ਰਿਹਾ ਹੈ। ਇਸੇ ਲੈ ਇਸੇ ਮੋਰਚੇ ਨੂੰ ਲੈ ਕੇ ਜੇ ਗੱਲ ਕੀਤੀ ਜਾਵੇ ਤਾਂ ਭਾਰਤ ਦੇ ਵੱਖ-ਵੱਖ ਹਿੱਸਿਆਂ ਤੋਂ ਆਏ ਹੋਏ ਲੋਕਾਂ ਦਾ ਵੱਡਾ ਸਮਰਥਨ ਮਿਲਿਆ। ਛੱਬੀ ਜਨਵਰੀ ਨੂੰ ਇੱਕ ਵਾਰ ਲੋਕਾਂ ਨੇ ਜਿਹੜਾ ਸੀ ਵੱਡਾ ਇਕੱਠ ਦਿਖਾ ਦਿੱਤਾ ਔਰ ਇਸੇ ਇਕੱਠ ਦੇ ਦਰਮਿਆਨ ਕਿਤੇ ਨਾ ਕਿਤੇ ਜਿਸ ਤਰੀਕੇ ਦਾ ਲੋਕਾਂ ਦਾ ਰੁਝਾਨ ਸੀ ਤਾਂ ਇਸ ਤਰ੍ਹਾਂ ਲੱਗਦਾ ਸੀ ਕਿ ਮੋਰਚਾ ਆਉਣ ਵਾਲੇ ਸਮੇਂ ਦੇ ਵਿੱਚ ਵੱਡਾ ਜ਼ੋਰ ਫੜੇਗਾ, ਪਰ ਕਿਤੇ ਨਾ ਕਿਤੇ ਮੋਰਚੇ ਦੇ ਵਿੱਚ ਉਤਰਾਅ ਚੜ੍ਹਾਅ ਆਉਣੇ ਵੀ ਸੁਭਾਵਿਕ ਬਣੇ। ਆਖਰ ਕੀ ਕਾਰਨ ਸਨ ਕਿ ਲੋਕ ਇਸ ਮੋਰਚੇ ਤੋਂ ਨਿਰਾਸ਼ ਹੋਏ, ਜਿਸ ਤੋਂ ਬਾਅਦ ਮੋਰਚੇ ਦੇ ਜਿਹੜੇ ਆਗੂ ਸਨ ਉਹਨਾਂ ਦੇ ਵੱਲੋਂ ਇੱਕ ਵੱਡਾ ਪ੍ਰੋਗਰਾਮ ਦਿੱਤਾ ਗਿਆ ਕਿ ਛੱਬੀ ਮਈ ਦਾ ਸਮਾਂ ਤੈਅ ਕਰਕੇ ਸ੍ਰੀ ਫਤਿਹਗੜ੍ਹ ਸਾਹਿਬ ਦੀ ਪਾਵਨ ਪਵਿੱਤਰ ਸ਼ਹੀਦਾਂ ਦੀ ਧਰਤ ਦੇ ਉੱਪਰ ਆ ਜਿਹੜਾ ਦੀਵਾਨ ਬਾਬਾ ਟੋਡਰਮਲ ਹਾਲ ਦੇ ਵਿੱਚ ਇੱਕ ਇਕੱਠ ਸੱਦਿਆ ਜਾਂਦਾ ਹੈ। ਕੁਝ ਕਿਸਾਨ ਆਗੂ ਦੇ ਵਿੱਚ ਸ਼ਾਮਲ ਹੁੰਦੇ ਨੇ ਅਤੇ ਕੁਝ ਸਿੱਖ ਸ਼ਖਸੀਅਤਾਂ ਦਾ ਜ਼ਿਕਰ ਕਰੀਏ, ਸਾਧੂ ਮਹਾਂਪੁਰਸ਼ ਵੀ ਇਸ ਸਮਾਗਮ ਦੇ ਵਿੱਚ ਆਪਣੀ ਸ਼ਮੂਲੀਅਤ ਕਰਦੇ ਨਜ਼ਰੀ ਆਉਂਦੇ ਨੇ। ਤਾਂ ਇਸੇ ਨੂੰ ਲੈ ਕੇ ਕਿਸਾਨ ਆਗੂ ਰੁਲਦੂ ਸਿੰਘ ਮਾਨਸਾ ਪੁੱਜੇ ਨੇ। ਉਹਨਾਂ ਨੇ ਇੱਕ ਵੱਡਾ ਦਾਅਵਾ ਕੀਤਾ। ਉਹਨਾਂ ਨੇ ਕਿਹਾ ਕਿ ਜੇ ਟੋਲ ਪਲਾਜ਼ਿਆਂ ਦਾ ਪ੍ਰੋਗਰਾਮ ਦਿੱਤਾ ਜਾਵੇ ਤਾਂ ਅਸੀਂ ਟੋਲ ਪਲਾਜ਼ਿਆਂ ਨੂੰ ਬੰਦ ਕਰਨ ਵਾਸਤੇ ਵੀ ਤਿਆਰ ਹਾਂ, ਪਰ ਮੋਰਚੇ ਦੇ ਆਗੂਆਂ ਨੂੰ ਇਸ ਗੱਲ ਦਾ ਸਮਰਥਨ ਕਰਨਾ ਪਵੇਗਾ, ਵਿਸ਼ਵਾਸ ਦਿਵਾਉਣਾ ਪਵੇਗਾ ਕਿ ਜਿਹੜੇ ਲੋਕ ਟੋਲ ਪਲਾਜ਼ਿਆਂ ਨੂੰ ਬੰਦ ਕਰਨਗੇ ਉਹਨਾਂ ਦੇ ਉੱਪਰ ਕਿਸੇ ਤਰੀਕੇ ਦੇ ਕੋਈ ਵੀ ਪਰਚੇ ਦਰਜ ਨਹੀਂ ਹੋਣਗੇ। ਤੇ ਨਾਲ ਹੀ ਕਿਸਾਨ ਆਗੂ ਰੁਲਦੂ ਸਿੰਘ ਮਾਨਸਾ ਨੇ ਇਹ ਵੀ ਬਿਆਨ ਦਿੱਤਾ ਏ ਕਿ ਜੇ ਮੋਰਚੇ ਦੇ ਆਗੂਆਂ ਨੇ ਇਹ ਵੱਡਾ ਪ੍ਰੋਗਰਾਮ ਲੈ ਹੀ ਲਿਆ ਏ, ਜਿਸ ਤਰੀਕੇ ਦੇ ਨਾਲ ਅੱਜ ਮਤੇ ਪਾਸ ਹੁੰਦੇ ਨੇ, ਮਤਿਆਂ ਦੇ ਵਿੱਚ ਇੱਕ ਤਿੰਨ ਮੰਗਾਂ ਪਾਸ ਹੁੰਦੀਆਂ ਨੇ, ਜਿਨ੍ਹਾਂ ਦੇ ਵਿੱਚੋਂ ਸਭ ਤੋਂ ਵੱਡੀ ਮੰਗ ਇਹ ਵੀ ਹੈ ਕਿ ਆਪ ਸੁਪਰੀਮੋ ਅਰਵਿੰਦ ਕੇਜਰੀਵਾਲ ਦਾ ਦਿੱਲੀ ਦੇ ਵਿੱਚ ਨਵਾਂ ਬਣਿਆ ਹੋਇਆ ਜਿਹੜਾ ਮਹਿਲ ਹੈ ਉਹਦਾ ਘਿਰਾਓ ਕਰਨਾ ਹੈ। ਤੇ ਇਸੇ ਨੂੰ ਲੈ ਕੇ ਵੱਡੇ ਸਵਾਲੀਆ ਚਿੰਨ੍ਹ ਲਾਉਂਦਿਆਂ ਹੋਇਆਂ ਰੁਲਦੂ ਸਿੰਘ ਮਾਨਸਾ ਨੇ ਕਿਹਾ ਕਿ ਜੇ ਇਸ ਤਰੀਕੇ ਦੇ ਨਾਲ ਆਪ ਸੁਪਰੀਮੋ ਅਰਵਿੰਦ ਕੇਜਰੀਵਾਲ ਦੇ ਘੇਰਨ ਦੀ ਗੱਲ ਕੀਤੀ ਜਾ ਰਹੀ ਹੈ ਤਾਂ ਕਿਤੇ ਨਾ ਕਿਤੇ ਇਸ ਗੱਲ ਨੂੰ ਲੈ ਕੇ ਵਿਵਾਦ ਬਣੇਗਾ। ਕੁਝ ਅਜਿਹੀਆਂ ਧਿਰਾਂ ਵੀ ਬਣਨਗੀਆਂ ਜਿਨ੍ਹਾਂ ਦੇ ਵੱਲੋਂ ਇਹ ਕਿਹਾ ਜਾਵੇਗਾ ਕਿ ਅਰਵਿੰਦ ਕੇਜਰੀਵਾਲ ਦਾ ਹੀ ਆਖਰ ਘਰ ਕਿਉਂ, ਕਿਉਂਕਿ ਉੱਥੇ ਤਾਂ ਬੀਜੇਪੀ ਹੈ, ਬੀਜੇਪੀ ਵੀ ਇਹਨਾਂ ਕੇਸਾਂ ਦੇ ਵਿੱਚ ਉਨੀ ਹੀ ਗੁਨਾਹਗਾਰ ਮੰਨੀ ਜਾ ਰਹੀ ਹੈ ਜਿੰਨੀਆਂ ਪੰਜਾਬ ਦੀਆਂ ਹੋਰ ਧਿਰਾਂ ਨੇ। ਹੋਰ ਰੁਲਦੂ ਸਿੰਘ ਮਾਨਸਾ ਨੇ ਕੀ ਗੱਲਬਾਤ ਕੀਤੀ ਹੈ ਮੀਡੀਆ ਦੇ ਮੁਖਾਤਬ ਹੋ ਕੇ, ਤੇ ਇੱਕ ਵਾਰ ਉਹ ਜਿਹੜੀ ਕੀਤੀ ਹੋਈ ਗੱਲਬਾਤ ਤੁਹਾਡੇ ਦਰਮਿਆਨ ਹਾਜ਼ਰ ਕਰ ਦਿੰਦੇ ਹਾਂ।
ਤੇ ਇਹਨਾਂ ਨੇ ਇੱਕ ਵਿਚਾਰ ਲਿਆਂਦਾ, ਠੀਕ ਆ, ਜਿਵੇਂ ਕਰਨਗੇ ਸਾਨੂੰ ਕਰਨਾ ਤਾਂ ਮੁੱਕਰੀ ਪਊ, ਜਿਵੇਂ ਕਮੇਟੀ ਕਰੂਗੀ ਵੀ ਕੇਜਰੀਵਾਲ ਦੀ ਕੋਠੀ ਘੇਰ ਲਓ। ਅਸੀਂ ਇਸ ਦੀ ਰਾਏ ਦੇ ਕੇ ਕੇਜਰੀਵਾਲ ਦੀ ਨਹੀਂ ਘੇਰਨੀ ਚਾਹੀਦੀ। ਕਿ ਖੜ ਜੋ, ਕੇਜਰੀਵਾਲ ਕੀ ਚੀਜ਼ ਹੈ, ਕਿਹੜੀ ਬਾਗ ਦੀ ਮੂਲੀ ਹੈ ਐਡੇ ਮੋਰਚੇ ਦੇ ਮੂਹਰੇ? ਕੇਜਰੀਵਾਲ ਕੀ ਚੀਜ਼ ਹੈ? ਕਿਉਂ ਪ੍ਰਧਾਨ ਮੰਤਰੀ ਆ ਉਹ ਇੱਕ ਸਟੇਟ ਦਾ, ਉਹ ਸਟੇਟ ਵੀ ਹੈ ਨਹੀਂ ਜਿਹੜਾ ਮੁੱਖ ਮੰਤਰੀ ਹੈ। ਤਾਂ ਸਾਨੂੰ ਘੱਟੋ ਘੱਟ ਪ੍ਰਧਾਨ ਮੰਤਰੀ ਦਾ ਘਰ ਘੇਰੀਏ, ਪ੍ਰਧਾਨ ਮੰਤਰੀ ਉਸ ਪਾਰਲੀਮੈਂਟ ਘੇਰੀਏ, ਇਹੋ ਜਿਹੇ ਸਾਨੂੰ ਮੋਰ ਰਾਏ ਦੇ ਕੇ ਗਿਆ। ਪਰ ਜਿਵੇਂ ਕਮੇਟੀ ਕਰੂਗੀ ਫੁੱਲ ਅਸੀਂ ਚੜਾਵਾਂਗੇ। ਜਿੰਨਾ ਚਿਰ ਸਾਡੇ ਸਿੰਘ ਨਹੀਂ ਰਿਹਾਈ ਕਰਦੇ, ਮੇਰੀ ਰਾਏ ਮੇਰੀ ਜਥੇਬੰਦੀ ਦੀ ਮੰਨਣ ਵੀ ਉੱਥੇ ਪਰਚੀ ਨਹੀਂ ਕੱਟਣ ਦੇਵਾਂਗੇ। ਲੜਾਈ ਹੋਊਗੀ ਪੂੰਜੀਵਾਦ ਸਾਮਰਾਜਵਾਦ ਨਾਲ ਸਾਡੀ ਲੜਾਈ ਹੋਊਗੀ, ਉਹਦੀ ਉੱਥੇ ਆਮਦਨ ਬੰਦ ਕਰ ਦਾਂਗੇ, ਬਹਿ ਜਾਂਗੇ ਅਸੀਂ ਕਿਸਾਨ ਜਥੇਬੰਦੀ ਨਾਲ, ਦਸ ਦਸ ਬੰਦੇ ਬਹਾ ਦਾਂਗੇ, ਸਾਨੂੰ ਕੀ ਫਰਕ ਪੈਂਦਾ ਹੈਗਾ। ਪਰ ਇਹ ਕਰਨ ਐਲਾਨ ਵੀ ਬਿਲਕੁਲ ਨਹੀਂ ਉੱਥੋਂ ਕਰਨ ਦੇਵਾਂਗੇ, ਜੇ ਕਰਨਗੇ ਤਾਂ ਅਸੀਂ ਨਾਲ।
ਮੋਰਚਾ ਚੁਕਵਾਉਣ ਨੂੰ ਲੈ ਕੇ ਜਿਹੜਾ ਇਕੱਤੀ ਮਈ ਦਾ ਸਮਾਂ ਉਲੀਕਿਆ ਗਿਆ, ਕੀ ਲੱਗਦਾ ਕਿ ਜੇ ਕੋਰਟ ਦੇ ਵੱਲੋਂ ਮੋਰਚਾ ਚੁਕਵਾਉਣ ਨੂੰ ਲੈ ਕੇ ਜਿਹੜਾ ਸਰਕਾਰ ਨੂੰ ਆਦੇਸ਼ ਜਾਰੀ ਕੀਤੇ ਜਾਂਦੇ ਨੇ, ਫਿਰ ਕਿਸਾਨਾਂ ਦਾ ਤੇ ਸਿੱਖ ਜਥੇਬੰਦੀਆਂ ਦਾ ਐਕਸ਼ਨ ਕਿਸ ਤਰ੍ਹਾਂ ਦਾ ਰਹੂਗਾ?
ਕੱਲੇ ਸਿੱਖ ਜਥੇਬੰਦੀਆਂ ਦਾ ਤੇ ਕਿਸਾਨਾਂ ਦਾ, ਕਾਮਰੇਡਾਂ ਦਾ, ਆ ਕੀ ਸਮਝ ਗੱਲ ਆ, ਤੇ ਕਿਸਾਨ ਜਥੇਬੰਦੀਆਂ ਸਾਰਿਆਂ ਦਾ ਸਾਂਝਾ ਮੋਰਚਾ ਬਣੂਗਾ। ਕੋਰਟਾਂ ਆਪਦੇ ਦਾਇਰੇ 'ਚ ਰਹਿਣਾ, ਪਬਲਿਕ ਦੇ ਨਾਲ ਪੰਗਾ ਨਹੀਂ ਲੈਣਾ ਚਾਹੀਦਾ। ਤੁਹਾਡੇ ਸਾਹਮਣੇ ਇਹੀ ਕਹਿਣਾ ਚਾਹੁੰਦਾ।
ਪੀਐਨ ਮੀਡੀਆ ਦੇ ਨਾਲ ਜੁੜੇ ਹੋ, ਮੈਂ ਰਜਿੰਦਰ ਸਿੰਘ ਸਭਰਾਜ। ਜੇ ਗੱਲ ਕੀਤੀ ਜਾਵੇ ਤਾਂ ਕੌਮੀ ਇਨਸਾਫ ਮੋਰਚਾ ਸਿੱਖਾਂ ਦੀਆਂ ਵੱਡੀਆਂ ਪ੍ਰਮੁੱਖ ਮੰਗਾਂ ਨੂੰ ਲੈ ਕੇ ਚੰਡੀਗੜ੍ਹ ਅਤੇ ਮੋਹਾਲੀ ਦੀਆਂ ਸਰਹੱਦਾਂ ਦੇ ਉੱਪਰ ਨਿਰੰਤਰ ਕਈ ਮਹੀਨਿਆਂ ਤੋਂ ਚੱਲ ਰਿਹਾ ਹੈ। ਇਸੇ ਲੈ ਇਸੇ ਮੋਰਚੇ ਨੂੰ ਲੈ ਕੇ ਜੇ ਗੱਲ ਕੀਤੀ ਜਾਵੇ ਤਾਂ ਭਾਰਤ ਦੇ ਵੱਖ-ਵੱਖ ਹਿੱਸਿਆਂ ਤੋਂ ਆਏ ਹੋਏ ਲੋਕਾਂ ਦਾ ਵੱਡਾ ਸਮਰਥਨ ਮਿਲਿਆ। ਛੱਬੀ ਜਨਵਰੀ ਨੂੰ ਇੱਕ ਵਾਰ ਲੋਕਾਂ ਨੇ ਜਿਹੜਾ ਸੀ ਵੱਡਾ ਇਕੱਠ ਦਿਖਾ ਦਿੱਤਾ ਔਰ ਇਸੇ ਇਕੱਠ ਦੇ ਦਰਮਿਆਨ ਕਿਤੇ ਨਾ ਕਿਤੇ ਜਿਸ ਤਰੀਕੇ ਦਾ ਲੋਕਾਂ ਦਾ ਰੁਝਾਨ ਸੀ ਤਾਂ ਇਸ ਤਰ੍ਹਾਂ ਲੱਗਦਾ ਸੀ ਕਿ ਮੋਰਚਾ ਆਉਣ ਵਾਲੇ ਸਮੇਂ ਦੇ ਵਿੱਚ ਵੱਡਾ ਜ਼ੋਰ ਫੜੇਗਾ, ਪਰ ਕਿਤੇ ਨਾ ਕਿਤੇ ਮੋਰਚੇ ਦੇ ਵਿੱਚ ਉਤਰਾਅ ਚੜ੍ਹਾਅ ਆਉਣੇ ਵੀ ਸੁਭਾਵਿਕ ਬਣੇ। ਆਖਰ ਕੀ ਕਾਰਨ ਸਨ ਕਿ ਲੋਕ ਇਸ ਮੋਰਚੇ ਤੋਂ ਨਿਰਾਸ਼ ਹੋਏ, ਜਿਸ ਤੋਂ ਬਾਅਦ ਮੋਰਚੇ ਦੇ ਜਿਹੜੇ ਆਗੂ ਸਨ ਉਹਨਾਂ ਦੇ ਵੱਲੋਂ ਇੱਕ ਵੱਡਾ ਪ੍ਰੋਗਰਾਮ ਦਿੱਤਾ ਗਿਆ ਕਿ ਛੱਬੀ ਮਈ ਦਾ ਸਮਾਂ ਤੈਅ ਕਰਕੇ ਸ੍ਰੀ ਫਤਿਹਗੜ੍ਹ ਸਾਹਿਬ ਦੀ ਪਾਵਨ ਪਵਿੱਤਰ ਸ਼ਹੀਦਾਂ ਦੀ ਧਰਤ ਦੇ ਉੱਪਰ ਆ ਜਿਹੜਾ ਦੀਵਾਨ ਬਾਬਾ ਟੋਡਰਮਲ ਹਾਲ ਦੇ ਵਿੱਚ ਇੱਕ ਇਕੱਠ ਸੱਦਿਆ ਜਾਂਦਾ ਹੈ। ਕੁਝ ਕਿਸਾਨ ਆਗੂ ਉਹਦੇ ਵਿੱਚ ਸ਼ਾਮਲ ਹੁੰਦੇ ਨੇ ਅਤੇ ਕੁਝ ਸਿੱਖ ਸ਼ਖਸੀਅਤਾਂ ਦਾ ਜ਼ਿਕਰ ਕਰੀਏ, ਸਾਧੂ ਮਹਾਂਪੁਰਸ਼ ਵੀ ਇਸ ਸਮਾਗਮ ਦੇ ਵਿੱਚ ਆਪਣੀ ਸ਼ਮੂਲੀਅਤ ਕਰਦੇ ਨਜ਼ਰੀ ਆਉਂਦੇ ਨੇ। ਤਾਂ ਇਸੇ ਨੂੰ ਲੈ ਕੇ ਕਿਸਾਨ ਆਗੂ ਰੁਲਦੂ ਸਿੰਘ ਮਾਨਸਾ ਪੁੱਜੇ ਨੇ, ਉਹਨਾਂ ਨੇ ਇੱਕ ਵੱਡਾ ਦਾਅਵਾ ਕੀਤਾ। ਉਹਨਾਂ ਨੇ ਕਿਹਾ ਕਿ ਜੇ ਟੋਲ ਪਲਾਜ਼ਿਆਂ ਦਾ ਪ੍ਰੋਗਰਾਮ ਦਿੱਤਾ ਜਾਵੇ ਤਾਂ ਅਸੀਂ ਟੋਲ ਪਲਾਜ਼ਿਆਂ ਨੂੰ ਬੰਦ ਕਰਨ ਵਾਸਤੇ ਵੀ ਤਿਆਰ ਹਾਂ, ਪਰ ਮੋਰਚੇ ਦੇ ਆਗੂਆਂ ਨੂੰ ਇਸ ਗੱਲ ਦਾ ਸਮਰਥਨ ਕਰਨਾ ਪਵੇਗਾ, ਵਿਸ਼ਵਾਸ ਦਿਵਾਉਣਾ ਪਵੇਗਾ ਕਿ ਜਿਹੜੇ ਲੋਕ ਟੋਲ ਪਲਾਜ਼ਿਆਂ ਨੂੰ ਬੰਦ ਕਰਨਗੇ ਉਹਨਾਂ ਦੇ ਉੱਪਰ ਕਿਸੇ ਤਰੀਕੇ ਦੇ ਕੋਈ ਵੀ ਪਰਚੇ ਦਰਜ ਨਹੀਂ ਹੋਣਗੇ। ਤੇ ਨਾਲ ਹੀ ਕਿਸਾਨ ਆਗੂ ਰੁਲਦੂ ਸਿੰਘ ਮਾਨਸਾ ਨੇ ਇਹ ਵੀ ਬਿਆਨ ਦਿੱਤਾ ਏ ਕਿ ਜੇ ਮੋਰਚੇ ਦੇ ਆਗੂਆਂ ਨੇ ਇਹ ਵੱਡਾ ਪ੍ਰੋਗਰਾਮ ਲੈ ਹੀ ਲਿਆ ਏ, ਜਿਸ ਤਰੀਕੇ ਦੇ ਨਾਲ ਅੱਜ ਮਤੇ ਪਾਸ ਹੁੰਦੇ ਨੇ, ਮਤਿਆਂ ਦੇ ਵਿੱਚ ਇੱਕ ਤਿੰਨ ਮੰਗਾਂ ਪਾਸ ਹੁੰਦੀਆਂ ਨੇ, ਜਿਨ੍ਹਾਂ ਦੇ ਵਿੱਚੋਂ ਸਭ ਤੋਂ ਵੱਡੀ ਮੰਗ ਇਹ ਵੀ ਹੈ ਕਿ ਆਪ ਸੁਪਰੀਮੋ ਅਰਵਿੰਦ ਕੇਜਰੀਵਾਲ ਦਾ ਦਿੱਲੀ ਦੇ ਵਿੱਚ ਨਵਾਂ ਬਣਿਆ ਹੋਇਆ ਜਿਹੜਾ ਮਹਿਲ ਹੈ ਉਹਦਾ ਘਿਰਾਓ ਕਰਨਾ ਹੈ। ਤੇ ਇਸੇ ਨੂੰ ਲੈ ਕੇ ਵੱਡੇ ਸਵਾਲੀਆ ਚਿੰਨ੍ਹ ਲਾਉਂਦਿਆਂ ਹੋਇਆਂ ਰੁਲਦੂ ਸਿੰਘ ਮਾਨਸਾ ਨੇ ਕਿਹਾ ਕਿ ਜੇ ਇਸ ਤਰੀਕੇ ਦੇ ਨਾਲ ਆਪ ਸੁਪਰੀਮੋ ਅਰਵਿੰਦ ਕੇਜਰੀਵਾਲ ਦੇ ਘੇਰਨ ਦੀ ਗੱਲ ਕੀਤੀ ਜਾ ਰਹੀ ਹੈ ਤਾਂ ਕਿਤੇ ਨਾ ਕਿਤੇ ਇਸ ਗੱਲ ਨੂੰ ਲੈ ਕੇ ਵਿਵਾਦ ਬਣੇਗਾ। ਕੁਝ ਅਜਿਹੀਆਂ ਧਿਰਾਂ ਵੀ ਬਣਨਗੀਆਂ ਜਿਨ੍ਹਾਂ ਦੇ ਵੱਲੋਂ ਇਹ ਕਿਹਾ ਜਾਵੇਗਾ ਕਿ ਅਰਵਿੰਦ ਕੇਜਰੀਵਾਲ ਦਾ ਹੀ ਆਖਰ ਘਰ ਕਿਉਂ, ਕਿਉਂਕਿ ਉੱਥੇ ਤਾਂ ਬੀਜੇਪੀ ਹੈ, ਬੀਜੇਪੀ ਵੀ ਇਹਨਾਂ ਕੇਸਾਂ ਦੇ ਵਿੱਚ ਉਨੀ ਹੀ ਗੁਨਾਹਗਾਰ ਮੰਨੀ ਜਾ ਰਹੀ ਹੈ ਜਿੰਨੀਆਂ ਪੰਜਾਬ ਦੀਆਂ ਹੋਰ ਧਿਰਾਂ ਨੇ। ਹੋਰ ਰੁਲਦੂ ਸਿੰਘ ਮਾਨਸਾ ਨੇ ਕੀ ਗੱਲਬਾਤ ਕੀਤੀ ਹੈ ਮੀਡੀਆ ਦੇ ਮੁਖਾਤਬ ਹੋ ਕੇ, ਤੇ ਇੱਕ ਵਾਰ ਉਹ ਜਿਹੜੀ ਕੀਤੀ ਹੋਈ ਗੱਲਬਾਤ ਤੁਹਾਡੇ ਦਰਮਿਆਨ ਹਾਜ਼ਰ ਕਰ ਦਿੰਦੇ ਹਾਂ।
ਤੇ ਇਹਨਾਂ ਨੇ ਇੱਕ ਵਿਚਾਰ ਲਿਆਂਦਾ, ਠੀਕ ਆ, ਜਿਵੇਂ ਕਰਨਗੇ ਸਾਨੂੰ ਕਰਨਾ ਤਾਂ ਮੁੱਕਰੀ ਪਊ, ਜਿਵੇਂ ਕਮੇਟੀ ਕਰੂਗੀ ਵੀ ਕੇਜਰੀਵਾਲ ਦੀ ਕੋਠੀ ਘੇਰ ਲਓ। ਅਸੀਂ ਇਸ ਦੀ ਰਾਏ ਦੇ ਕੇ ਕੇਜਰੀਵਾਲ ਦੀ ਨਹੀਂ ਘੇਰਨੀ ਚਾਹੀਦੀ। ਕਿ ਖੜ ਜੋ, ਕੇਜਰੀਵਾਲ ਕੀ ਚੀਜ਼ ਹੈ, ਕਿਹੜੀ ਬਾਗ ਦੀ ਮੂਲੀ ਹੈ ਐਡੇ ਮੋਰਚੇ ਦੇ ਮੂਹਰੇ ਕੇਜਰੀਵਾਲ ਕੀ ਚੀਜ਼ ਹੈ? ਕਿਉਂ ਪ੍ਰਧਾਨ ਮੰਤਰੀ ਆ ਉਹ ਇੱਕ ਸਟੇਟ ਦਾ, ਉਹ ਸਟੇਟ ਵੀ ਹੈ ਨਹੀਂ ਜਿਹੜਾ ਮੁੱਖ ਮੰਤਰੀ ਹੈ। ਤਾਂ ਸਾਨੂੰ ਘੱਟੋ ਘੱਟ ਪ੍ਰਧਾਨ ਮੰਤਰੀ ਦਾ ਘਰ ਘੇਰੀਏ, ਪ੍ਰਧਾਨ ਮੰਤਰੀ ਉੱਥੇ ਪਾਰਲੀਮੈਂਟ ਘੇਰੀਏ, ਇਹੋ ਜਿਹੇ ਸਾਨੂੰ ਮੋਹਰ ਰਾਏ ਦੇ ਕੇ ਗਿਆ। ਪਰ ਜਿਵੇਂ ਕਮੇਟੀ ਕਰੂਗੀ ਫੁੱਲ ਅਸੀਂ ਚੜਾਵਾਂਗੇ। ਜਿੰਨਾ ਚਿਰ ਸਾਡੇ ਸਿੰਘ ਨਹੀਂ ਰਿਹਾਈ ਕਰਦੇ, ਮੇਰੀ ਰਾਏ ਮੇਰੀ ਜਥੇਬੰਦੀ ਦੀ ਮੰਨਣ ਵੀ ਉੱਥੇ ਪਰਚੀ ਨਹੀਂ ਕੱਟਣ ਦੇਵਾਂਗੇ। ਲੜਾਈ ਹੋਊਗੀ, ਪੂੰਜੀਵਾਦ ਸਾਮਰਾਜਵਾਦ ਨਾਲ ਸਾਡੀ ਲੜਾਈ ਹੋਊਗੀ, ਉਹਦੀ ਉੱਥੇ ਆਮਦਨ ਬੰਦ ਕਰ ਦਾਂਗੇ, ਬਹਿ ਜਾਂਗੇ ਅਸੀਂ ਕਿਸਾਨ ਜਥੇਬੰਦੀ ਨਾਲ, ਦਸ ਦਸ ਬੰਦੇ ਬਹਾ ਦਾਂਗੇ, ਸਾਨੂੰ ਕੀ ਫਰਕ ਪੈਂਦਾ ਹੈਗਾ। ਪਰ ਇਹ ਕਰਨ।